ਚੰਡੀਗੜ੍ਹ 'ਚ ਕੈਪਟਨ ਅਮਰਿੰਦਰ ਸਿੰਘ ਨੂੰ ਮਿਲਣ ਵਾਲੇ ਕਾਂਗਰਸੀਆਂ ਦੀ ਆਵਾਜਾਈ ਸਾਰਾ ਦਿਨ ਰਹੀ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਮਿਸ਼ਨ ਦੋ ਹਜ਼ਾਰ ਸਤਾਰਾਂ ਲਈ ਇੱਕ ਜੁਲਾਈ ਨੂੰ ਜਲੰਧਰ ਤੋਂ rally ਰਾਹੀਂ ਸ਼ੁਰੂਆਤ ਕਰਨਗੇ। ਕੈਪਟਨ ਧੜੇ ਨੇ ਵੱਡੀ rally ਕਰਨ ਦਾ ਐਲਾਨ ਕੀਤਾ, ਪਰ ਆਮ ਤੌਰ ਤੇ ਆਪਣੀ ਬੇਬਾਕ ਬਿਆਨਬਾਜ਼ੀ ਲਈ ਜਾਣੇ ਜਾਂਦੇ ਕੈਪਟਨ ਅਮਰਿੰਦਰ ਸਿੰਘ ਰੈਲੀਆਂ ਤੇ ਸਭਾਵਾਂ ਬਾਰੇ ਮੀਡੀਆ ਵੱਲੋਂ ਪੁੱਛੇ ਗਏ ਸਵਾਲ ਤੇ ਉਖੜੇ ਨਜ਼ਰ ਆਏ।
ਸਟੇਟਮੈਂਟ ਨਹੀਂ ਦੇਣੀ ਬਸ। I don't want to give any. ਕੋਈ ਯਾਤਰਾ ਨਹੀਂ, ਕਿਹੜੀ ਯਾਤਰਾ? ਚਲੋ ਚਲੋ।
ਜਲੰਧਰ 'ਚ ਹੋਈ ਕਾਂਗਰਸੀਆਂ ਦੀ ਮੀਟਿੰਗ ਤੋਂ ਬਾਅਦ ਚੰਡੀਗੜ੍ਹ 'ਚ ਇਹ ਫੈਸਲਾ ਲਿਆ ਗਿਆ ਕਿ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ 'ਚ ਅਠਾਰਾਂ ਹਲਕਿਆਂ 'ਚ ਰੈਲੀਆਂ ਤੇ ਮੀਟਿੰਗਾਂ ਕੀਤੀਆਂ ਜਾਣਗੀਆਂ।
ਸਾਰੇ ਵਰਕਰਜ਼ ਨੂੰ ਇੱਕੋ ਹੀ ਸੰਦੇਸ਼ ਹੈ ਵੀ ਫੀਲਡ ਦੇ ਵਿੱਚ ਜਾਓ ਤੇ ਇਸ ਅਕਾਲੀ ਬੀਜੇਪੀ ਜਿਹੜਾ ਤੰਤਰ ਹੈ, ਇਹਦੇ ਤੋਂ ਪੰਜਾਬ ਦਾ ਖਹਿੜਾ ਛੁਡਾਇਆ ਜਾਵੇ।
ਯਾਤਰਾ ਨਹੀਂ ਇਹਨੂੰ ਕਹਿ ਸਕਦੇ, ਇਹ ਵਰਕਰਜ਼ ਮੀਟਿੰਗ ਆ। ਵੇਖੋ, ਕਾਂਗਰਸ ਦਾ ਵਰਕਰ ਡਿਮੋਰਲਾਈਜ਼ ਬੈਠਾ, ਉਹਨਾਂ ਨੂੰ ਬੂਸਟ ਕਰਨ ਲਈ ਸਾਨੂੰ ਕਿਸੇ ਨਾ ਕਿਸੇ ਅੱਗੇ ਮੈਂ ਕਾਰਕਰ ਨਹੀਂ, ਸਾਰੇ ਲੀਡਰ ਹੀ ਕਰ ਰਹੇ ਨੇ।
ਪੀਸੀਸੀ ਇਹਦਾ ਮਤਲਬ ਵੀ ਕਾਰਗਰ ਸਿੱਧ ਨਹੀਂ ਹੋ ਪਾ ਰਹੀ ਹੈਗੀ।
ਪੀਸੀਸੀ ਆਪਣਾ ਕਰ ਰਹੀ ਹੈ, ਕੈਪਟਨ ਸਾਹਿਬ ਆਪਣੇ ਨੇ, ਨਾਲੇ ਡਿਪਟੀ ਲੀਡਰ ਨੇ, ਐਕਸ ਸੀਐਮ ਨੇ, ਮਿਸਿਸ ਭੱਠਲ ਜਾ ਰਹੀ ਆ, ਸਾਰੇ ਲੀਡਰ ਪੰਜਾਬ 'ਚ ਜਾ ਰਹੇ ਨੇ।
ਲੇਕਿਨ ਇਕੱਠੇ ਇੱਕ ਸਟੇਜ ਤੇ ਨਹੀਂ ਨਜ਼ਰ ਆਉਂਦੇ।
ਜਦੋਂ ਕਿਤੇ ਵੱਡਾ ਪੰਜਾਬ ਦਾ ਫੰਕਸ਼ਨ ਹੋਏਗਾ, ਸਾਰੇ ਉੱਥੇ ਵੀ ਇਕੱਠੇ ਹੀ ਹੋਣਗੇ।
ਹਾਲਾਂਕਿ ਕਾਂਗਰਸ ਪ੍ਰਧਾਨ ਪ੍ਰਤਾਪ ਸਿੰਘ ਬਾਜਵਾ ਸਮੇਤ ਸਾਰੇ ਵੱਡੇ ਲੀਡਰਾਂ ਨੂੰ ਸੱਦਾ ਦਿੱਤਾ ਜਾਏਗਾ, ਪਰ ਅੱਜ ਦੀ ਮੀਟਿੰਗ 'ਚ ਸੀਨੀਅਰ ਲੀਡਰ ਰਜਿੰਦਰ ਕੌਰ ਭੱਠਲ ਦੇ ਨਾ ਪਹੁੰਚਣ ਤੇ ਕਾਂਗਰਸੀਆਂ ਨੇ ਕੁਝ ਇਹ ਜਵਾਬ ਦਿੱਤਾ।
ਭੱਠਲ ਨੂੰ ਵੀ ਇਨਵਾਈਟ ਕੀਤਾ ਗਿਆ ਵੀ ਕੈਪਟਨ ਸਾਹਿਬ ਦੇ ਨਾਲ ਰਹਿਣ ਜਾਂ ਜਿਹੜੀ ਵੱਡੀ ਲੀਡਰ।
ਵੇਖੋ, ਜਦੋਂ ਅਜੇ ਅਜੇ ਹੁਣ ਕਰਾਂਗੇ, ਜਿਹੜੇ ਜਿਹੜੇ ਬੰਦਿਆਂ ਨੇ ਟਾਈਮ ਲਏ ਨੇ, ਉਹ ਆਪਣੇ ਉਹ ਇਨਵਾਈਟ ਕਰਨਗੇ, ਕੈਪਟਨ ਸਾਹਿਬ ਨੇ ਨਹੀਂ ਕਰਨਾ। ਜਿਹੜਾ ਜੇ ਮੇਰੇ ਹਲਕੇ ਜਾਏਗਾ, ਮੈਂ ਕਰਾਂਗਾ ਇਨਵਾਈਟ। ਜੇ ਇਹਨਾਂ ਦੇ ਰੋਪੜ ਦੇ ਰਾਣਾ ਕੇਪੀ ਦੇ ਜਾਣਾ, ਉਹ ਕਰੇਗਾ ਇਨਵਾਈਟ।
ਉਹ ਪਿਛਲੀ ਵਾਰ ਵੀ ਨਹੀਂ ਸੀ, ਅੱਜ ਵੀ ਨਹੀਂ ਨਜ਼ਰ ਆਈ ਜੀ ਬੀਬੀ ਬੀਬੀ ਭੱਠਲ ਹੋਣੀ।
ਕੌਣ? ਨਹੀਂ, ਬੀਬੀ ਭੱਠਲ ਨੂੰ ਇੱਥੇ ਬੁਲਾਇਆ ਨਹੀਂ ਸੀ।